ਨਾ ਜੀ ਅਸੀਂ। ਮੈਂ ਕਿਹਾ ਯਾਰ ਸੁਖਬੀਰ ਸਿਆਂ, ਇਹੀ ਦੱਸਦੇ ਯਾਰ ਵੀ ਕਿਸਾਨੀ ਚੋਂ, ਖੇਤੀ ਚੋਂ ਬੱਸਾਂ ਕਿਵੇਂ ਬਣ ਜਾਂਦੀਆਂ ਨੇ। ਚਲ ਤੁਹਾਡੀਆਂ ਚਾਰ ਪੰਜ ਸੌ ਬਣ ਗਈਆਂ, ਸਾਡੀਆਂ ਪੰਜ ਦਸ ਮਿੰਨੀ ਬਣ ਜਾਣਗੀਆਂ। ਚੱਲ ਜ਼ਮੀਨ ਘੱਟ ਆ ਸਾਡੇ ਕੋਲੇ, ਸਾਨੂੰ ਦੱਸ ਤਾਂ ਦੇ ਕਿੱਥੇ ਵੇਚੀ ਦੀ ਹੁੰਦੀ ਹੈ ਇਹ, ਜਿਹਦੇ ਨਾਲ ਬੱਸਾਂ ਬਣ ਜਾਂਦੀਆਂ ਹੁੰਦੀਆਂ ਨੇ। ਸਾਡਾ ਤਾਂ ਖਰਚਾ ਨਹੀਂ ਪੂਰਾ ਹੁੰਦਾ ਦੁਬਾਰਾ, ਇੱਕ ਧੀ ਦਾ ਕਰਜ਼ਾ ਨਹੀਂ ਲਹਿੰਦਾ ਸਾਰੀ ਉਮਰ, ਕਬੀਲਦਾਰੀ 'ਚ ਹੀ ਵੜ ਜਾਂਦੇ ਵਿੱਚ ਹੀ ਪੈਸੇ। ਸਾਨੂੰ ਵੀ ਦੱਸ ਦੇ ਭਰਾਵਾ ਵੀ ਹੋਟਲ ਕਿਵੇਂ ਬਣ ਜਾਂਦੇ ਨੇ ਖੇਤੀ ਚੋਂ। ਇੱਥੋਂ ਤਾਂ ਸਿੱਧੇ ਪਤਾ ਲੱਗਦਾ ਅਗੇ ਰਾਜ ਨਹੀਂ ਸੇਵਾ ਕਿਹੜੀ ਸੇ ਬਹੁਤ ਕਮਾਲ ਦੀ ਸੇਵਾ ਕੀਤੀ ਹੈ ਜੀ, ਚਿੱਟੇ ਦੀ ਸੇਵਾ ਇਹਨਾਂ ਨੇ ਕੀਤੀ। ਉਹ ਸੇਵਾ 'ਚ ਵੱਡੇ ਵੱਡੇ ਹੋਟਲ, ਵੱਡੇ ਵੱਡੇ ਢਾਬੇ, ਵੱਡੇ ਵੱਡੇ ਬੱਸਾਂ, ਵੱਡੇ ਵੱਡੇ ਉਹ ਪਹਾੜਾਂ 'ਚ, ਉਧਰ ਅਮਰੀਕੇ, ਕੈਨੇਡਾ ਸਭ ਬੜਾ ਬੜਾ ਕੁਝ ਬਣ ਗਿਆ। ਸੇਵਾ ਬਹੁਤ ਜ਼ਿਆਦਾ ਕੀਤੀ ਨੇ, ਦਿਲੋਂ ਕੀਤੀ ਹੈ ਸੇਵਾ। ਮਾਤਾ ਦੇ ਭੋਗ ਤੇ ਮੁਕਤਸਰ ਦੇ ਦਰਬਾਰ ਸਾਹਿਬ ਚੋਂ ਲੰਗਰ ਲਿਆ ਕੇ ਖਵਾਇਆ, ਸੇਵਾ ਕਰਦੀ ਹੈ। ਗਰੀਬ ਤੋਂ ਗਰੀਬ ਵੀ ਗੁਰਦੁਆਰੇ ਨੂੰ ਪੱਖਾ ਦਾਨ ਕਰ ਦਿੰਦਾ ਉਹਦੇ ਬਾਪੂ ਦੇ ਭੋਗ ਤੇ, ਉਹ ਵੀ ਨਹੀਂ ਸਰਿਆ। ਸੇਵਾ ਨਿਚੋੜ ਕੇ ਖਾ ਗਏ ਪੰਜਾਬ ਨੂੰ ਕਦੇ।
ਕੀਤਾ ਜਾਵੇ। ਜੋ ਪਿਛਲੇ ਦਿਨੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਅਸੀਂ ਤੁਹਾਡੀਆਂ ਮੰਗਾਂ ਦਾ ਹੱਲ ਜਲਦ ਤੋਂ ਜਲਦ ਕਰਾਂਗੇ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਸੰਬੰਧ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਦੁਆਰਾ ਇੱਕ ਅਜਿਹੀ ਪਾਲਿਸੀ ਤਿਆਰ ਕੀਤੀ ਜਾ ਰਹੀ ਹੈ, ਜਿਸ ਵਿੱਚ ਇਹਨਾਂ ਕੱਚੇ ਮੁਲਾਜ਼ਮਾਂ ਨੂੰ ਸਿੱਧਾ ਵਿਭਾਗ ਦੇ ਵਿੱਚ ਸ਼ਾਮਿਲ ਕਰਨ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੁਆਰਾ ਵਾਅਦਾ ਕੀਤਾ ਗਿਆ ਹੈ ਕਿ ਅਸੀਂ ਸਮੂਹ ਕੱਚੇ ਮੁਲਾਜ਼ਮਾਂ ਨੂੰ ਸਿੱਧੇ ਵਿਭਾਗ ਦੇ ਵਿੱਚ ਸ਼ਾਮਿਲ ਕਰਾਂਗੇ। ਇਸ ਤਰ੍ਹਾਂ ਇੱਕ ਵੱਡੀ ਖੁਸ਼ਖਬਰੀ ਇਹਨਾਂ ਕੱਚੇ ਮੁਲਾਜ਼ਮਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮਿਲ ਸਕਦੀ ਹੈ, ਇਹਨਾਂ ਨੂੰ ਪੱਕੇ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਅਸੀਂ ਗੱਲ ਕਰੀਏ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਡੀਏ ਨੂੰ ਲੈ ਕੇ, ਜਦੋਂ ਮੀਟਿੰਗ ਦੇ ਵਿੱਚ ਗੱਲਬਾਤ ਕੀਤੀ ਗਈ ਕਿ ਸੋਲਾਂ ਪਰਸੈਂਟ ਡੀਏ ਪੈਂਡਿੰਗ ਹੈ, ਤਾਂ ਉਸ ਸਬੰਧ ਦੇ ਵਿੱਚ ਵੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅਸੀਂ ਚਾਰ ਪੰਜ ਦਿਨਾਂ ਤੱਕ ਹੀ ਇਸ ਮਸਲੇ ਦਾ ਹੱਲ ਕਰਾਂਗੇ, ਡੀਏ ਦੇ ਵਿੱਚ ਵਾਧਾ ਕੀਤਾ ਜਾਵੇਗਾ। ਇਸ ਤਰ੍ਹਾਂ ਵੱਡੀ ਖੁਸ਼ਖਬਰੀ ਡੀਏ ਨੂੰ ਲੈ ਕੇ ਵੀ ਮੁਲਾਜ਼ਮਾਂ ਨੂੰ ਜਲਦ ਹੀ ਮਿਲਣ ਜਾ ਰਹੀ ਹੈ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਮੰਗ ਫੈਕਟਰ ਦੋ ਪੁਆਇੰਟ ਉਣਾਹਠ, ਜੋ ਕਿ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀ ਮੰਗ ਹੈ, ਉਸ ਸਬੰਧ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅਸੀਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਅਲੱਗ ਮੀਟਿੰਗ ਕਰਾਂਗੇ, ਜਿਸ ਵਿੱਚ ਅਸੀਂ ਇਸ ਮਸਲੇ ਦਾ ਹੱਲ ਕਰਾਂਗੇ ਤੇ ਹੋਰ ਮੰਗਾਂ ਸੰਬੰਧੀ ਵੀ ਫੈਸਲਾ ਮੀਟਿੰਗ ਦੇ ਵਿੱਚ ਲਿਆ ਜਾਵੇਗਾ। ਏਸੀਪੀ ਸਕੀਮ ਬਹਾਲ ਕਰਨ ਨੂੰ ਲੈ ਕੇ ਵੀ ਪੰਜਾਬ ਸਰਕਾਰ ਜਲਦ ਤੋਂ ਜਲਦ ਫੈਸਲਾ ਕਰ ਸਕਦੀ ਹੈ ਤੇ ਸੈਂਤੀ ਤਰ੍ਹਾਂ ਦੇ ਭੱਤੇ ਜੋ ਬੰਦ ਪਏ ਨੇ, ਉਹਨਾਂ ਨੂੰ ਲੈ ਕੇ ਵੀ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਜਲਦ ਹੀ ਇਹਨਾਂ ਭੱਤਿਆਂ ਨੂੰ ਲਾਗੂ ਕਰਾਂਗੇ। ਇਸ ਤਰ੍ਹਾਂ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਬੜੇ ਹੀ ਸੁਖਾਲੇ ਢੰਗ ਦੇ ਵਿੱਚ ਹੋਈ ਤੇ ਭਰੋਸਾ ਦਿੱਤਾ ਗਿਆ ਹੈ ਕਿ ਅਸੀਂ ਤੁਹਾਡੀਆਂ ਮੰਗਾਂ ਦਾ ਹੱਲ ਜਲਦ ਤੋਂ ਜਲਦ ਕਰਾਂਗੇ, ਕਿਉਂਕਿ ਸਭ ਤੋਂ ਵੱਡਾ ਮਸਲਾ ਇਹੀ ਹੈ ਕਿ ਪੈਂਡਿੰਗ ਮੰਗਾਂ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ, ਜਿਨ੍ਹਾਂ ਦਾ ਹੱਲ ਬਾਕੀ ਹੈ, ਜਿਸ ਕਰਕੇ ਪੰਜਾਬ ਸਰਕਾਰ ਦੇ ਮੁਲਾਜ਼ਮ ਲਗਾਤਾਰ ਮੰਗ ਕਰ ਰਹੇ ਨੇ ਕਿ ਸਾਡੀਆਂ ਇਹਨਾਂ ਮੰਗਾਂ ਦਾ ਹੱਲ ਕਰੇ ਪੰਜਾਬ ਸਰਕਾਰ, ਰਾਹਤ ਭਰੀ ਖਬਰ ਮਿਲੇ ਪੰਜਾਬ ਸਰਕਾਰ।